ਸੰਤ ਸਿਪਾਹੀ ਗੱਤਕਾ ਅਖਾੜਾ ਤੇ ਬਾਬਾ ਫਤਿਹ ਸਿੰਘ ਜੀ ਫਾਊਂਡੇਸ਼ਨ ਤੇ ਨਾਲ ਜਿੰਨੀਆਂ ਵੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉੱਥੇ ਹੀ ਜਲੰਧਰ ਦੇ ਸਾਡੇ ਸਾਰੀਆਂ ਹੀ ਜਿੰਨੇ ਵੀ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਸਾਰੇ ਸਤਿਕਾਰਯੋਗ ਹੋ। ਤੇ ਜਿੱਥੇ ਪਿਛਲੇ ਦਿਨੀਂ ਵੀ ਅਜੇ ਤਕਰੀਬਨ ਮੇਰੇ ਖਿਆਲ ਮਹੀਨਾ ਡੇਢ ਮਹੀਨਾ ਹੋਇਆ, ਪਹਿਲਾਂ ਵੀ ਮਹੱਲੇ ਜਿਹੜੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਪੂਰੇ ਜਲੰਧਰ ਦੇ ਵਿੱਚ, ਜਲੰਧਰ ਸ਼ਹਿਰ ਦੇ ਵਿੱਚ ਸਾਰੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਇੱਕ ਫਤਿਹ ਮਾਰਚ ਮਹੱਲਾ ਜਿਹੜਾ ਖੇਡਿਆ ਗਿਆ ਸੀ, ਉਹਦੇ ਵਿੱਚ ਵੀ ਸਾਰੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਉੱਥੇ ਪਹੁੰਚੀਆਂ। ਤੇ ਹੁਣ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ ਜਲੰਧਰ ਸ਼ਹਿਰ ਦੇ ਵਿੱਚ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜਿਹੜੇ ਇਹ ਗੱਤਕਾ ਮੁਕਾਬਲੇ ਕਰਵਾਏ ਜਾ ਰਹੇ ਨੇ। ਜਿਹੜਾ ਗੱਤਕਾ ਮੁਕਾਬਲੇ ਨੇ, ਇਹਨਾਂ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਸਾਰੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਜਿੰਨੇ ਵੀ ਸਾਡੇ ਨੌਜਵਾਨ ਜਿਹੜੇ ਨਿਹੰਗ ਸਿੰਘ ਫੌਜਾਂ ਗੱਤਕੇ ਦੇ ਨੌਜਵਾਨ ਖੇਡਣ ਵਾਸਤੇ ਟੀਮਾਂ ਇੱਥੇ ਪਹੁੰਚੀਆਂ ਨੇ, ਤੇ ਜਿਹੜੇ ਪ੍ਰਬੰਧਕ ਨੇ ਉੱਥੇ ਸਾਰੇ ਹੀ ਬਾਬਾ ਸ਼ੇਰ ਸਿੰਘ, ਬਾਬਾ ਗੁਰਪ੍ਰੀਤ ਸਿੰਘ ਜੀ ਤੇ ਬਾਬਾ ਭਵਨਜੀਤ ਸਿੰਘ ਜੀ, ਵਿੱਕੀ ਸਿੰਘ ਜੀ ਤੇ ਸੁਖਪ੍ਰੀਤ ਸਿੰਘ ਜੀ ਤੇ ਸੁਖਪ੍ਰੀਤ ਸਿੰਘ ਹੋਰਾਂ ਦੇ ਨਾਲ ਸਾਰੇ ਹੀ ਮਾਮਾ ਜੀ ਤੇ ਬਾਬਾ ਗੁਰਪ੍ਰੀਤ ਸਿੰਘ, ਖੜਕ ਸਿੰਘ ਹੋਰੀ, ਜਿਨ੍ਹਾਂ ਦਾ ਮੈਨੂੰ ਨਾਮ ਯਾਦ ਹੈ। ਤੇ ਕਈ ਵਾਰੀ ਕੋਈ ਇਹ ਵੀ ਨਾ ਸੋਚੇ ਕਿ ਮੇਰਾ ਨਾਮ ਨਹੀਂ ਲਿਆ। ਸਾਰੇ ਹੀ ਆਪਾਂ ਇੱਕ ਤੋਂ ਇੱਕ ਹੀ ਚੜ੍ਹਦੀ ਕਲਾ ਵਾਲੇ ਆ। ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਆਪਾਂ ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ, ਕਿਉਂਕਿ ਬਹੁਤ ਵੱਡੇ ਉਪਰਾਲੇ ਨੇ, ਆਪਾਂ ਦੇਖਦੇ ਆ ਭਾਵੇਂ ਕਬੱਡੀ ਦੇ ਮੁਕਾਬਲੇ ਜਾਂ ਕੁਸ਼ਤੀਆਂ ਦੇ ਮੁਕਾਬਲੇ, ਮੱਲਾਂ ਦੇ ਅਖਾੜੇ, ਤੇ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਗੁਰੂ ਹਰਗੋਬਿੰਦ ਸਾਹਿਬ ਜੀ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉੱਥੇ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਜਿੱਥੇ ਆਪਾਂ ਗੁਰਦੁਆਰਾ ਮਾਲਾ ਅਖਾੜਾ ਸਾਹਿਬ ਹੈ, ਪਾਤਸ਼ਾਹੀ ਛੇਵੀਂ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਜੰਗੀ ਅਭਿਆਸ ਜਿਹੜੇ ਕਰਵਾਉਂਦੇ ਸੀ ਤੇ ਨਾਲ ਹੀ ਜਿਹੜੇ ਗੱਤਕੇ ਦੇ ਵੀ ਅਭਿਆਸ ਜਿਹੜੇ ਗੁਰੂ ਸਾਹਿਬ ਕਰਵਾਉਂਦੇ, ਤੇ ਉਵੇਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਜਿਨ੍ਹਾਂ ਨੇ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਜਿਹੜਾ ਬਾਣੀ ਬਾਣਾ ਬਖਸ਼ਿਸ਼ ਕੀਤਾ, ਉਹ ਜੋ ਆਪ ਜੀ ਦਰਸ਼ਨ ਕਰਦੇ ਹੋ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਉਹ ਨਿਹੰਗ ਸਿੰਘ ਫੌਜਾਂ ਜਿਹਦੇ ਹੁਣ ਆਪ ਜੀ ਲਾਈਵ ਪ੍ਰੋਗਰਾਮ ਦੇ ਵਿੱਚ ਦਰਸ਼ਨ ਕਰ ਰਹੇ ਹੋ। ਸੋ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਤੋਂ ਖਾਲਸਾ ਪੰਥ ਦੀ ਸਾਜਨਾ ਕੀਤੀ, ਮਹਾਰਾਜ ਨੇ ਕਿਹਾ ਸੀ, ਸਵਾ ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ, ਹਮ ਅਕਾਲੀ ਸਭ ਕੇ ਵਾਲੀ ਹਮਰਾ ਪੰਥ ਨਿਆਰਾ ਹੈ, ਦੀਨ ਮਜਹਬ ਕਾ ਜੁੱਧ ਜੋ ਕੀਨਾ ਖੰਡਾ ਫੜਿਆ ਤੋ ਧਾਰਾ ਹੈ, ਛਈ ਮਈ ਮਾਰ ਦੂਰ ਕੀਨੀ ਸਲੋਤਰ ਫੜਿਆ ਕਰਾਰਾ ਹੈ, ਗਗਨ ਮੰਡਲ ਮੈਂ ਬੁੰਗਾ ਹਮਾਰਾ ਮਹਾਕਾਲ ਰਖਵਾਰਾ ਹੈ। ਸੋ ਜਿੱਥੇ ਆਪਾਂ ਗੁਰੂ ਸਾਹਿਬ ਨੇ ਸਤਾਰਾਂ ਸੌ ਦੇ ਵਿੱਚ ਪਹਿਲਾ ਹੋਲਾ ਮਹੱਲਾ ਜਿਹੜਾ ਗੁਰੂ ਸਾਹਿਬ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਖੇਡਣਾ ਕੀਤਾ, ਤੇ ਹੁਣ ਵੀ ਜਿਹੜਾ ਤੇਰਾਂ, ਚੌਦਾਂ, ਪੰਦਰਾਂ ਮਾਰਚ ਨੂੰ ਜਿੱਥੇ ਵਿਸ਼ਾਲ ਆਪਾਂ ਹੋਲੇ ਮਹੱਲੇ ਦੇ ਜਿਹੜਾ ਕੌਮੀ ਤਿਉਹਾਰ ਹੈ ਹੋਲਾ ਮਹੱਲਾ, ਉੱਥੇ ਵੀ ਦਰਸ਼ਨ ਕਰਨੇ ਨੇ। ਤੇ ਉਹ ਜਿਹੜੇ ਅੱਜ ਆਪਾਂ ਜੰਗਜੂ ਕਰਤੱਵ ਜਿਹੜੇ ਨੇ ਗੱਤਕੇ ਦੇ, ਆਪ ਜੀ ਦੀ ਕਲਾ ਵਾਲੀਆਂ ਫੌਜਾਂ ਸਾਰੀਆਂ ਜਿਨ੍ਹਾਂ ਨੇ ਬੜੇ ਵੱਡੇ ਪ੍ਰਬੰਧ ਕੀਤੇ, ਕਿਉਂਕਿ ਜਿਹੜੇ ਪ੍ਰਬੰਧ ਕਰਨੇ ਹੁੰਦੇ ਉਹ ਬਹੁਤ ਔਖੇ ਹੁੰਦੇ ਨੇ। ਅਜੇ ਆਪਾਂ ਸ਼ਾਮ ਤੱਕ ਬਹੁਤ ਜ਼ਿਆਦਾ ਸੰਗਤਾਂ ਨੇ ਇੱਥੇ ਦਰਸ਼ਨ ਕਰਨੇ ਨੇ। ਸੋ ਬਹੁਤ ਵਧਾਈ ਦੀਆਂ ਪਾਤਰ ਨੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਜਿਹੜੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਨਾਮ ਤੇ ਜਿਹੜੀ ਇਹ ਫਾਊਂਡੇਸ਼ਨ ਹੈ, ਗੁਰੂ ਸਾਹਿਬ ਕਿਰਪਾ ਕਰਨ। ਆਪਾਂ ਜਿੱਥੇ ਸ਼ਸਤਰਾਂ ਨੂੰ ਸਿੰਘ ਜਿਹੜਾ ਉਹ ਮੋਰ ਦੇ ਖੰਭਾਂ ਦੇ ਨਾਲ ਜਿਹੜਾ ਉਹ ਸੇਵਾ ਕਰ ਰਿਹਾ, ਉਹ ਕਿਉਂ ਕਰ ਰਿਹਾ? ਗੁਰੂ ਸਾਹਿਬ ਦਾ ਹੁਕਮ ਹੈ, ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭਿਅੰਗ ਨਮਸਕਾਰ ਤੇ ਅੰਗ, ਅਸ ਕਿਰਪਾਨ ਖੰਡੋ ਖੜਗ ਤੋਗ ਤੌਰਿਆ ਤੀਰ, ਸੈਫ ਸਰੋਹੀ ਸੈਥੀ ਯਹੀ ਹਮਾਰੇ ਪੀਰ, ਤੀਰ ਤੁਹੀ ਸੈਥੀ ਤੁਹੀ ਤੁਹੀ ਤਵਰ ਤਰਵਾਰ, ਨਾਮ ਤਿਹਾਰੋ ਜੋ ਜਪੈ ਭੈ ਸਿੰਧ ਭਵ ਪਾਰ, ਕਾਲ ਤੁਹੀ ਕਾਲੀ ਤੁਹੀ, ਤੁਹੀ ਤੇਗ ਤੀਰ, ਤੁਹੀ ਨਿਸ਼ਾਨੀ ਜੀਤ ਕੀ, ਆਜ ਤੁਹੀ ਜਗ ਵੀਰ। ਸੋ ਜਿੱਥੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ ਮਹਾਂਪੁਰਖ, ਉਹਨਾਂ ਵੱਲੋਂ ਵੀ ਬਾਬਾ ਗੁਰਪਾਲ ਸਿੰਘ ਜੀ ਤੇ ਬਾਬਾ ਗੁਰਪ੍ਰੀਤ ਸਿੰਘ ਜੀ, ਬਾਬੇ ਸਾਰੇ, ਬਾਬਾ ਧਰਮ ਸਿੰਘ ਜੀ, ਸਾਰੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਇੱਥੇ ਪਹੁੰਚੀਆਂ ਨੇ, ਜੀ ਆਇਆਂ। ਤੇ ਹੁਣ ਗੱਤਕਾ ਜਿਹੜੇ ਮੁਕਾਬਲੇ ਆਰੰਭ ਹੋਣੇ ਨੇ, ਹਰ ਸਾਲ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਬਾਬਾ ਵਿੱਕੀ ਸਿੰਘ ਜੀ ਸਾਰੇ ਰਲ ਮਿਲ ਕੇ ਜਿਹੜੇ ਇਹ ਪ੍ਰੋਗਰਾਮ ਕਰਾਉਂਦੇ ਨੇ। ਤੇ ਮੈਨੂੰ ਵੀ ਕਿਉਂਕਿ ਜਿੱਥੇ ਸਾਡੇ ਬਹੁਤ ਸਤਿਕਾਰਯੋਗ ਭਵਨਜੀਤ ਸਿੰਘ ਜੀ ਤੇ ਬਾਬਾ ਸ਼ੇਰ ਸਿੰਘ ਜੀ ਜਿਹੜੇ ਜੱਸੀ ਬੁੱਢਾ ਦਲ ਦੇ ਪੜਾਅ ਦੇ ਉੱਥੇ ਇੰਚਾਰਜ ਨੇ ਜੱਸੀ ਬਾਗ ਵਾਲੀ ਬਠਿੰਡੇ ਦੇ ਕੋਲ, ਤੇ ਨਾਲ ਹੀ ਵਿੱਕੀ ਸਿੰਘ ਦਾ ਮੈਨੂੰ ਬਹੁਤਾ ਨਹੀਂ ਸੀ ਪਤਾ, ਪਰ ਹੁਣ ਇਹਨਾਂ ਨੇ ਸਾਰਾ ਦੱਸਿਆ ਤੇ ਮੈਨੂੰ ਪਤਾ ਲੱਗਿਆ ਤੇ ਬਹੁਤ ਚੜ੍ਹਦੀ ਕਲਾ ਵਾਲੀ ਫੌਜ ਹੈ। ਜਿੱਥੇ ਵੀ ਭਾਵੇਂ ਆਪਾਂ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਜਾਂਦੇ ਆ, ਸਿੱਖੀ ਦਾ ਜਿਹੜਾ ਪ੍ਰਚਾਰ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਜਦੋਂ ਮੈਂ ਪਿਛਲੇ ਦੇ ਜਿਹੜਾ ਸਾਲ ਜਦੋਂ ਯੂਕੇ, ਇੰਗਲੈਂਡ ਤੇ ਕੈਨੇਡਾ ਗਿਆ, ਉੱਥੇ ਵੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦਾ ਜਿਹੜਾ ਬਹੁਤ ਹੀ ਵੱਡਾ ਦਬਦਬਾ ਤੇ ਹੜ੍ਹ ਆਇਆ ਹੁੰਦਾ ਹੈ। ਉਹ ਮਹਾਰਾਜ ਦੇ ਜਿਹੜੇ ਬਚਨ ਨੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ, ਸੋ ਬਚਨ ਵੀ ਗੁਰੂ ਸਾਹਿਬ ਦੇ ਪੂਰੇ ਹੋਣੇ ਨੇ। ਹੁਣ ਆਪਾਂ ਗੱਤਕੇ ਮੁਕਾਬਲੇ ਜਿਹੜੇ ਉਹ ਆਰੰਭ ਹੋ ਰਹੇ ਨੇ, ਦਰਸ਼ਨ ਕਰਨੇ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ। ਜਿਵੇਂ ਆਪਾਂ ਇੱਥੇ ਦਰਸ਼ਨ ਕਰ ਰਹੇ ਹਾਂ, ਉਵੇਂ ਹੀ ਜਿਹੜੇ ਸ੍ਰੀ ਅਨੰਦਪੁਰ ਸਾਹਿਬ ਜਿਹੜੇ ਇੰਟਰਨੈਸ਼ਨਲ ਗੱਤਕਾ, ਜਿਹੜਾ ਵਿਰਸਾ ਸੰਭਾਲ ਇੰਟਰਨੈਸ਼ਨਲ ਗੱਤਕਾ ਮੁਕਾਬਲੇ, ਇਹ ਸਾਰੀਆਂ ਟੀਮਾਂ ਨੇ ਉੱਥੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਗੱਤਕੇ ਜਿਹੜੇ ਮੁਕਾਬਲੇ ਕਰਵਾਏ ਜਾਂਦੇ ਨੇ। ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਦੀ ਅਗਵਾਈ ਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿੱਥੇ ਗੱਤਕਾ ਮੁਕਾਬਲੇ ਹੁੰਦੇ ਨੇ, ਉੱਥੇ ਹੀ ਪੰਥ ਦੀਆਂ ਮਹਾਨ ਪੰਜ ਮਹਾਨ ਸ਼ਖਸੀਅਤਾਂ ਦੇ ਜਿਹੜੇ ਬੁੱਢਾ ਦਲ ਦੇ ਜਥੇਦਾਰਾਂ ਦੇ ਅਵਾਰਡ ਦੇ ਨਾਲ ਵੀ ਸਨਮਾਨ ਕੀਤਾ ਜਾਂਦਾ ਹੈ। ਇਹ ਜਲੰਧਰ ਉਹ ਸ਼ਹਿਰ ਹੈ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਸ਼ੀਰਵਾਦ ਤੋਂ ਬਾਅਦ ਜਿਹੜਾ ਜਦੋਂ ਬਾਬਾ ਜੱਸਾ ਸਿੰਘ ਜੀ ਬੁੱਢਾ ਦਲ ਦੇ ਚੌਥੇ ਜਥੇਦਾਰ ਬਣੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਬਣੇ। ਜਦੋਂ ਨਵਾਬ ਕਪੂਰ ਸਿੰਘ ਜੀ ਬੁੱਢਾ ਦਲ ਦੇ ਤੀਸਰੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਤੀਸਰੇ ਜਥੇਦਾਰ ਬਣੇ ਤੇ ਉਹਨਾਂ ਨੇ ਜਿਹੜਾ ਸੀ ਕਪੂਰਥਲਾ ਰਿਆਸਤ ਵਸਾਈ ਤੇ ਜਿਹੜਾ ਜਲੰਧਰ ਜਿਹੜਾ ਲਾਹੌਰ ਤੇ ਜਲੰਧਰ ਜਿਹੜਾ ਸਭ ਤੋਂ ਪਹਿਲਾਂ ਬੁੱਢਾ ਦਲ ਨੇ ਜਿੱਤ ਕੇ ਜਿਹੜੇ ਇਸ ਜਗ੍ਹਾ ਤੇ ਜਿਹੜੇ ਨਿਸ਼ਾਨ ਚੜ੍ਹਾਏ ਸੀ, ਬਾਬਾ ਵਡਭਾਗ ਸਿੰਘ ਜੀ ਉਹ ਵੀ ਨਾਲ ਸੀ ਉਦੋਂ। ਸੋ ਇਹ ਜਲੰਧਰ ਜਿਹੜਾ ਬੁੱਢਾ ਦਲ ਨੇ ਜਿੱਤ ਕੇ ਤੇ ਇੱਥੇ ਜਿਹੜੇ ਤਰਨਾ ਦਲ ਦੀਆਂ ਫੌਜਾਂ ਨੂੰ ਇਹ ਜਿਹੜੇ ਜਲੰਧਰ ਦਾ ਜਿਹੜਾ ਸੀ ਇੰਚਾਰਜ ਬਣਾਇਆ ਸੀ, ਉਹ ਆਪਾਂ
ਗੱਜ ਕੇ ਜਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਤੇ ਗੁਰੂ ਸਾਹਿਬ ਦੀ ਉਹ ਅਪਾਰ ਕਿਰਪਾ ਹੈ। ਜੇ ਕਪੂਰਥਲਾ ਉਹ ਵੀ ਬੁੱਢਾ ਦਲ ਦੇ ਜਿਹੜੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਨੇ ਨਵਾਬ ਕਪੂਰ ਸਿੰਘ ਜੀ ਉਹਨਾਂ ਦੇ ਨਾਮ ਤੇ ਜਿਹੜਾ ਕਪੂਰਥਲਾ ਜਿਹੜੀ ਰਿਆਸਤ ਉਹ ਰਾਜਧਾਨੀ ਕਾਇਮ ਕੀਤੀ ਸੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ। ਇਹ ਸਾਰੀਆਂ ਮੱਲਾਂ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਦੇ ਜਥੇਦਾਰਾਂ ਨੇ ਜਿਹੜੀਆਂ ਮੱਲਾਂ ਮਾਰੀਆਂ। ਹੁਣ ਵੀ ਬੇਨਤੀ ਹੈ ਸਾਡੇ ਜਿੰਨੇ ਜਥੇਦਾਰ ਨੇ ਤਖਤਾਂ ਦੇ, ਉਹ ਜਿਵੇਂ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਨ੍ਹਾਂ ਨੇ ਫੈਸਲੇ ਲਏ ਤੇ ਉਦੋਂ ਦੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜਿਹੜੀ ਕੋਰੜਿਆਂ ਦੀ ਸਜ਼ਾ ਸੁਣਾਈ, ਉਹਨਾਂ ਨੇ ਵੀ ਸਿਰ ਮੱਥੇ ਖਿੜੇ ਮੱਥੇ ਪ੍ਰਵਾਨ ਕੀਤੀ ਸੀ। ਹੁਣ ਦੇ ਜਿਹੜੇ ਹਾਕਮ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਲਾਉਂਦੇ ਨੇ ਜਾਂ ਉਹ ਸਿੰਘ ਸਾਹਿਬਾਂ ਦੀ ਤੋਹੀਨ ਕਰਨ ਦੀ ਬਜਾਏ ਉਹਨਾਂ ਦਾ ਹੁਕਮ ਮੰਨਣਾ ਚਾਹੀਦਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਸੋ ਅਕਾਲ ਤਖਤ ਦੇ ਹੁਕਮਨਾਮੇ ਤੇ ਹਮੇਸ਼ਾ ਹੀ ਹਰ ਸਿੱਖ ਨੂੰ ਜਿਹੜਾ ਆਪਣਾ ਸਿਰ ਝੁਕਾਉਣਾ ਚਾਹੀਦਾ ਹੈ। ਤੇ ਜਦੋਂ ਜਦੋਂ ਵੀ ਕਿਸੇ ਨੇ ਅਵਗਿਆ ਕੀਤੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ, ਤੇ ਉਹਨੂੰ ਜਿਹੜਾ ਖਾਲਸਾ ਪੰਥ ਨੇ ਕਦੇ ਮਾਫ ਨਹੀਂ ਕੀਤਾ। ਸੋ ਹਮੇਸ਼ਾ ਤਖਤ ਸਾਹਿਬਾਨਾਂ ਦੀ, ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਉਹ ਮਾਨ ਮਰਿਆਦਾ ਨੂੰ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਕਾਇਮ ਰੱਖਿਆ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਿਹੜੇ ਦਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ, ਕਦੇ ਵੀ ਮਰਿਆਦਾ ਦੇ ਵਿੱਚ ਜਿਹੜੀ ਹੈ ਊਣਤਾਈ ਨਾ ਆਉਣ ਦਿੱਤੀ ਹੈ, ਨਾ ਅੱਗੇ ਕਦੇ ਆਉਣ ਦਿੱਤੀ ਜਾਵੇਗੀ। ਸੋ ਕਦੇ ਵੀ ਜਥੇਦਾਰਾਂ ਨੂੰ ਪਰਵਾਹ ਨਹੀਂ ਕਰਨੀ ਚਾਹੀਦੀ। ਹਮੇਸ਼ਾ ਜਿਹੜੇ ਹੈ ਉਹ ਮਰਿਆਦਾ ਦੇ ਮੁਤਾਬਕ ਸਖਤ ਫੈਸਲੇ ਲੈਣੇ ਚਾਹੀਦੇ ਨੇ। ਸੋ ਖਾਲਸਾ ਪੰਥ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਬੁੱਢਾ ਦਲ, ਤਰਨੇ ਦਲ, ਸਾਰਿਆਂ ਵੱਲੋਂ ਜਿਹੜਾ ਗੱਤਕਾ ਮੁਕਾਬਲੇ ਆਰੰਭ ਹੋ ਰਹੇ ਨੇ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।